ਹਾਂ, ਇਧਰ ਇੱਕ ਝੋਟਾ ਜਿਹੜਾ ਆਪਾਂ ਪਿੰਡ ਦੇ ਲਈ ਛੱਡ ਰਹੇ ਆ, ਮੇਰੀ ਬੇਨਤੀ ਹੈ ਜੱਗੂ ਦੇ ਕਦੇ Father SaaB ਜੀ ਪਹਿਲਵਾਨ ਸਿੰਘ ਜੀ ਇਹ ਕਾਰਜ ਜਿਹੜਾ ਕਰ ਰਿਹਾ, ਸਾਰੇ ਨਗਰ ਨਿਵਾਸੀਆਂ ਨੂੰ ਸਾਡੀ ਗੁਜ਼ਾਰਿਸ਼ ਹੈ, ਬੇਨਤੀ ਹੈ, ਇਹ ਸਾਂਝੇ ਤੌਰ ਤੇ ਆਪਾਂ ਪਿੰਡ ਦੇ ਲਈ ਛੱਡਦੇ ਆ। ਸੋ ਸਾਰੇ ਭਰਾਵਾਂ ਨੇ ਧਿਆਨ ਰੱਖਣਾ ਬਾਈ ਜੀ ਇਹ ਗੱਲ ਦਾ। ਇਹ ਝੋਟਾ ਜਿਹੜਾ ਆਪਾਂ ਪੁੰਨ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਪਿੰਡ ਦੇ ਵਿੱਚ ਤਰੱਕੀ ਦੇ ਲਈ, ਹੋਰ ਆਪਾਂ ਜਿੱਦਾਂ ਕਹਿੰਦੇ ਆ ਵੀ ਭਰਾ ਸਾਡੇ ਹੋਰ ਉਪਰਾਲੇ ਵੀ ਕਰਦੇ ਰਹੇ, ਇਹ ਵੀ ਇੱਕ ਚੰਗਾ ਉਪਰਾਲਾ ਸਾਡੇ ਭਰਾ ਨੇ ਕੀਤਾ ਹੈ ਵੀ ਆਪਾਂ ਪਿੰਡ ਦੀ ਸੁੱਖ ਸ਼ਾਂਤੀ ਲਈ, ਚੜ੍ਹਦੀ ਕਲਾ ਦੇ ਲਈ ਇਹ ਝੋਟਾ ਜਿਹੜਾ ਛੱਡ ਰਹੇ ਆ। ਇੱਕ ਆਪਾਂ ਜੈਕਾਰਾ ਸਾਰੇ ਪਿੰਡ ਦੀ ਚੜ੍ਹਦੀ ਕਲਾ ਲਈ ਦੁਬਾਰਾ ਲਾਵਾਂਗੇ, ਸਾਰਿਆਂ ਨੇ ਗੱਜ ਵੱਜ ਕੇ ਜਵਾਬ ਦੇਣਾ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਆਹ ਦੇਖੋ ਮੇਰੇ ਮਿੱਤਰੋ, ਜੱਗੂ ਦੇ Father SaaB ਵੱਲੋਂ ਹੋਇਆ ਇੱਕ ਵੱਡਾ ਐਲਾਨ। ਪਿੰਡ ਵਿੱਚ ਛੱਡਿਆ ਜਾਵੇਗਾ ਸਾਂਝਾ ਝੋਟਾ, ਜੋ ਕਿ ਜੱਗੂ ਹਾਕਮ ਵਾਲੇ ਦੇ Father SaaB ਛੱਡ ਰਹੇ ਆ। ਇਹ ਸਾਰੇ ਪਿੰਡ ਦਾ ਸਾਂਝਾ ਹੋਵੇਗਾ, ਕੋਈ ਵੀ ਇਸ ਨੂੰ ਫੜੇਗਾ ਨਹੀਂ, ਘਰੇ ਨਹੀਂ ਰੱਖੇਗਾ ਇਸ ਨੂੰ, ਇਹ ਪਿੰਡ ਦਾ ਸਾਂਝਾ ਹੋਵੇਗਾ। ਸਾਡੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਪ੍ਰੋ ਕਬੱਡੀ 03 ਨੂੰ ਕਰ ਲਓ ਸਬਸਕ੍ਰਾਈਬ।